ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਸਿੱਖ ਧਰਮ ਦੇ ਇਤਿਹਾਸ ਦੀਆਂ ਧੜੀਆਂ ਡਾਈਆਂ ਗਈਆਂ ਉਹਨਾਂ ਦੇ ਸਬੰਧ ਵਿੱਚ ਅਸੀਂ ਹੁਣ ਤੱਕ ਜਿੰਨੇ ਵੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਹਾਂ ਜਿੰਨੇ ਜਥੇਦਾਰ ਰਹੇ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਹਾਂ ਤੇ ਇਸ ਕਰਕੇ ਅਸੀਂ ਅੱਜ ਇਹ ਪੱਤਰ ਦੇ ਕੇ ਮੰਗ ਕਰਦੇ ਹਾਂ ਕਿ ਕੱਲ ਨੂੰ ਜਰਨਲ ਅਜ਼ਾਦ ਸ ਵਿੱਚ ਇਹ ਮੁੱਦਾ ਠਹਾਇਆ ਜਾਵੇ ਕਿ ਸਾਲ 1999 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਇਤਿਹਾਸਨਾ ਦੀ ਇੱਕ ਕਿਤਾਬ ਪਬਲਿਸ਼ ਕੀਤੀ ਗਈ ਜਿਸ ਕਿਤਾਬ ਦਾ ਨਾਮ ਹੈ ਸਿੱਖ ਇਤਿਹਾਸ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਕਲਾਪ ਅਤਿ ਮਾੜੀ ਸ਼ਬਦਾਵਲੀ ਲਿਖ ਕੇ ਤੇ ਉਹ ਕਿਤਾਬ ਪਬਲਿਸ਼ ਕੀਤੀ ਗਈ ਆ ਔਰ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਭਾਗ ਵੱਲੋਂ 1997 ਤੋਂ ਲੈ ਕੇ 2002 ਤੱਕ ਅਕਾਲੀ ਪਾਰਟੀ ਦੀ ਅਕਾਲੀ ਭਾਜਪੀ ਦੀ ਸਰਕਾਰ ਰਹੀ ਔਰ 2007 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ 7 ਤੋਂ 17 ਤੱਕ ਫਿਰ ਅਕਾਲੀ ਭਾਜਪੀ ਦੀ ਸਰਕਾਰ ਰਹੀ ਔਰ ਇਹਨਾਂ 20 ਸਾਲਾਂ ਦੇ ਵਿੱਚ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ Hindu ਧਰਮ ਦਾ ਪ੍ਰਚਾਰਕ ਦੱਸ ਕੇ ਪਲਸ 2 ਦੇ ਬੱਚਿਆਂ ਨੂੰ ਜੋ ਕਿਤਾਬਾਂ ਪੜਾਈਆਂ ਗਈਆਂ ਉਹ ਕਿਤਾਬਾਂ ਪਬਲਿਸ਼ ਕਰਾਉਣ ਵਾਲੇ ਅਤੇ ਉਸ ਟਾਈਮ ਦੀ ਸਰਕਾਰ ਦੇ ਵਿੱਚ ਰਹਿ ਚੁੱਕੇ ਸਿੱਖਿਆ ਮੰਤਰੀਆਂ ਤੇ ਉਹਨਾਂ ਮੰਤਰੀਆਂ ਤੇ ਪੰਜਾਬ ਐਜੂਕੇਸ਼ਨ ਬੋਰਡ ਦੇ ਖਿਲਾਫ ਇਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਸੇ ਤਰ੍ਹਾਂ ਤੀਸਰਾ ਇੱਕ ਮੁੱਦਾ ਹੋਰ ਹੈ ਜੋ ਕਿ ਸਾਲ 2000 ਦੇ ਵਿੱਚ ਸ੍ਰੀ ਗੁਰੂ ਨਾਨਕ ਦੇ ਯੂਨੀਵਰਸਿਟੀ ਚ ਉਸ ਵਕਤ ਦੇ ਮੁੱਖ ਮੰਤਰੀ ਮਹਰੂਪ ਸਰਦ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਸਤ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਸਤ ਗੁਰੂ ਸ਼ਬਦ ਅਸੀਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਤੋਂ ਅਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਗਾਰ ਕਿਸੇ ਨੂੰ ਸਤ ਗੁਰੂ ਸ਼ਬਦ ਨਾਲ ਸਬੋਧਨ ਨਹੀਂ ਕਰ ਸਕਦੇ ਲੇਕਿਨ ਉਸ ਵਕਤ ਦੇ ਮੁੱਖ ਮੰਤਰੀ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਸਤ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕਰਕੇ ਇਹ ਦੇਹਧਾਰੀ ਢਮੀ ਗੁਰੂ ਨੂੰ ਮਾਨਤਾ ਦਿੱਤੀ ਆ ਸੋ ਇਹਨਾਂ ਤਿੰਨਾਂ ਮੁੱਦਿਆਂ ਤੇ ਅਸੀਂ ਇਹ ਕਹਾਂ ਕਿ ਇਸ ਸ਼੍ਰੋਮਣੀ ਕਮੇਟੀ ਤੋਂ ਪੁੱਛਿਆ ਜਾਵੇ ਕਿ ਇਹਨਾਂ ਨੇ ਅੱਜ ਤੱਕ ਇਹ ਮੁੱਦੇ ਕਿਉਂ ਨਹੀਂ ਠਾਏ ਸਾਡਾ ਸਵਾਲ ਹੈ ਕਿ ਕੀ ਸਾਡਾ ਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਕੀ ਸਾਡੇ ਗੁਰੂ ਚੋਰ ਡਾਕੂ ਕਾਤਲ ਸਨ ਕੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸਨ ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ ਇੱਥੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਬੋਲੀ ਇੱਥੇ ਜਥੇਦਾਰ ਕਿਉਂ ਨਹੀਂ ਬੋਲੇ ਇਹ ਪੱਤਰ ਅੱਜ ਦੇਣ ਵਾਸਤੇ ਆਇਆ ਅਕਾਲ ਤਖਤ ਸਾਹਿਬ ਤੇ ਤੇ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਸਖਤਰ ਹੈ ਉਹ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਇਹ ਮੇਰੀ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਹੁਣ ਕੌਮ ਦੇਖੇ ਕਿ ਕੀ ਸਾਨੂੰ ਕਰਨਾ ਚਾਹੀਦਾ ਸਾਨੂੰ ਇਸੇ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਅੱਜ ਦੁਬਾਰਾ ਫੇਰ ਉਹੀ ਕੁਝ ਹੋ ਰਿਹਾ ਜੋ ਪਹਿਲਾਂ ਹੁੰਦਾ ਰਿਹਾ ਸੋ ਅੱਜ ਸਾਨੂੰ ਵੇਖਣ ਦੀ ਲੋੜ ਹੈ ਪਛਾਣਨੀ ਲੋੜ ਹੈ ਕਿ ਅੱਜ ਤੱਕ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਜਿਹਦੀ ਜਿਹੜੇ ਪ੍ਰਧਾਨ ਨੇ ਜਿਹੜੇ ਜਿਹਦੇ ਜੇਬ ਚੋਂ ਪਹਿਲਾਂ ਪਿਓ ਦੀ ਜੇਬ ਚੋਂ ਨਿਕਲਦੇ ਸੀ ਹੁਣ ਪੁੱਤ ਦੀ ਜੇਬ ਚੋਂ ਨਿਕਲਦੇ ਆ ਕੱਲ ਨੂੰ ਜਿਹੜਾ ਉਹ ਜਰਨਲ ਅਜਲਾਸ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਆ ਤੇ ਇਹ ਚ ਵੇਖਣਾ ਕਿ ਇਹ ਨਵੇਂ ਜਰਨਲ ਅਜਲਾਸ ਦੇ ਵਿੱਚ ਆ ਜਿਹੜੇ ਮੁੱਦੇ ਨੇ ਜਿਹੜੇ ਮੈਂ ਥਾਏ ਨੇ ਕਿ ਇਹਨਾਂ ਮੁੱਦਿਆਂ ਨੂੰ ਉਹ ਜਰਨਲ ਅਜਲਾਸ ਵਿੱਚ ਠਾਉਂਦੇ ਆ ਜਾਂ ਨਹੀਂ ਠਾਉਂਦੇ ਉਹਨਾਂ ਨਾਲ ਸਮਝ ਦੱਸੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ